ਐਮਐਲਏ ਨਰਿੰਦਰ ਕੌਰ ਭਰਾਜ ਨੇ ਪਿੰਡ ਭੱਟੀ ਕਲਾਂ ਦੇ ਵਿੱਚ ਇੱਕ ਪੰਚਾਇਤੀ ਘਰ ਦਾ ਨੀਂਹ ਪੱਥਰ ਰੱਖਿਆ, ਜੋ ਪਿੰਡ ਦੇ ਵਿੱਚ ਵਿਵਾਦ ਖੜਾ ਕਰ ਰਿਹਾ ਹੈ। ਦਰਅਸਲ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇੱਕ ਪਾਰਕ ਨੂੰ ਬਣਾਇਆ ਗਿਆ ਹੈ ਔਰ ਉਹ ਸੈਂਟਰ ਦਾ ਪੈਸਾ ਲੱਗਿਆ ਹੋਇਆ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜਾ ਇੱਥੇ ਪੰਚਾਇਤੀ ਘਰ ਦਾ ਨੀਂਹ ਪੱਥਰ ਨਰਿੰਦਰ ਕੌਰ ਭਰਾਜ ਵੱਲੋਂ ਰੱਖਿਆ ਗਿਆ ਹੈ, ਉਹ ਜਾਣਬੁੱਝ ਕੇ ਰੱਖਿਆ ਗਿਆ। ਔਰ ਜਿਸ ਦਿਨ ਪੰਚਾਇਤੀ ਜਿਹੜੀ ਘਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤਾਂ ਪਿੰਡ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਸੀ ਤੇ ਸਰਪੰਚ ਦੇ ਘਰ ਵੀ ਪੁਲਿਸ ਸੀ ਤੇ ਉਸ ਨੂੰ ਇਸ ਪ੍ਰੋਗਰਾਮ ਦੇ ਵਿੱਚ ਜਾਣ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਇਹ ਵਿਵਾਦ ਹੋ ਰਿਹਾ ਹੈ। ਕੀ ਇਹ ਪੂਰਾ ਮਾਮਲਾ, ਆਓ ਜਾਣਦੇ ਹਾਂ।
ਮੈਨੂੰ ਬਹੁਤ ਅਫਸੋਸ ਹੈ ਕਿ ਸਰਕਾਰ ਇੰਨੀ ਥੱਲੇ ਆ ਕੇ ਡਿੱਗ ਗਈ ਹੈ, ਕਿਉਂਕਿ ਜਿਹੜਾ ਭੱਟੀਵਾਲ ਕਲਾਂ ਦਾ ਮਸਲਾ ਹੈ, ਉਹਦੇ 'ਚ ਕੱਲ੍ਹ ਬੀਬਾ ਭਰਾਜ ਪਿੰਡ ਜਾਂਦੇ ਹੈ। ਪਿੰਡ ਪਹੁੰਚਣ ਤੋਂ ਪਹਿਲਾਂ ਸਰਪੰਚ ਸਾਹਿਬ ਨੂੰ ਉਹ ਨਜ਼ਰਬੰਦ ਆਪਦੇ ਘਰ 'ਚ ਕਰ ਲੈਂਦੇ ਹੈ। ਫਿਰ ਪਿੰਡ ਦੀ ਆਵਾਮ ਸੰਗਤ ਨੂੰ ਉਹਨਾਂ ਨੂੰ ਨਜ਼ਰਬੰਦ ਕਰ ਲੈਂਦੇ ਆ। ਆਹ ਭੱਟੀਵਾਲ ਕਲਾਂ ਦੇ ਸਾਡੇ ਪ੍ਰਧਾਨ ਹੈਗੇ ਆ ਅਮਨ ਜੀ, ਤੇ ਇਹਨਾਂ ਨੇ ਇਹਨਾਂ ਨੂੰ ਤੇ ਨਾਲ ਬਹੁਤ ਸਾਰੇ ਪਿੰਡ ਵਾਸੀਆਂ ਨੂੰ ਇੱਕ ਘਰ 'ਚ ਇਹਨਾਂ ਨੇ ਬੰਨ੍ਹ ਲਿਆ ਸੀਗਾ। 200 300 ਦੇ ਕਰੀਬ ਪੁਲਿਸ ਮੁਲਾਜ਼ਮ ਤੈਨਾਤ ਕੀਤੀ ਸੀਗੀ। ਐਡੀ ਬੇਸ਼ਰਮੀ ਦੀ ਗੱਲ ਹੈ, ਜੇ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਲੋਕਾਂ ਨੂੰ ਤਾਂ ਤੁਹਾਨੂੰ ਪਿਆਰ ਕਰਨਾ ਚਾਹੀਦਾ, ਤੁਹਾਨੂੰ ਕੀ ਲੋੜ ਹੈ 300 ਮੁਲਾਜ਼ਮਾਂ ਲੈ ਕੇ ਕਿਸੇ ਪਿੰਡ 'ਚ ਵੜਨ ਦੀ? ਹੁਣ ਇਹਨਾਂ ਮੁੰਡਿਆਂ ਨੇ ਇਕੱਠੇ ਹੋ ਕੇ ਸਰਪੰਚ ਸਾਹਿਬ ਨੂੰ ਅਰਜ਼ੀ ਦਿੱਤੀ ਕਿ ਸਰਪੰਚ ਸਾਹਿਬ, ਅਸੀਂ ਇਸ ਪਿੰਡ 'ਚ ਇੱਕ ਪਾਰਕ ਬਣਾਉਣਾ ਚਾਹੁੰਦੇ ਹਾਂ। ਤੇ ਉਸ ਅਰਜ਼ੀ ਤੇ ਸਰਪੰਚ ਸਾਹਿਬ ਨੇ ਕੰਮ ਕੀਤਾ। ਸਰਪੰਚ ਸਾਹਿਬ ਨੇ ਦੇਖਿਆ ਕਿ ਮੈਂ ਪੰਚਾਇਤੀ ਫੰਡ ਵਿੱਚੋਂ ਇੰਨਾ ਕੁ ਰੁਪਈਆ ਇਸ ਪਾਰਕ ਲਈ ਦੇ ਸਕਦਾ ਤੇ ਜਿਹੜਾ ਬਾਕੀ ਹੈਗਾ ਉਹ ਮੈਨੂੰ ਹੋਰ ਕਿਤੋਂ ਮੰਗਣਾ ਪੈਣਾ। ਸਰਪੰਚ ਸਾਹਿਬ ਨੇ ਤੇ ਪਿੰਡ ਵਾਸੀਆਂ ਨੇ ਇਕੱਠੇ ਰਲ ਮਿਲ ਕੇ ਮਨਰੇਗਾ 'ਚੋਂ ਪੈਸਾ ਕਢਾਇਆ। ਮਨਰੇਗੇ ਦੇ ਪੈਸੇ ਨਾਲ ਜਿਹੜਾ ਪੰਚਾਇਤੀ ਫੰਡ ਸੀਗਾ ਉਹ ਦੁੱਗਣਾ ਹੋ ਗਿਆ ਤੇ ਜਿੰਨਾ ਕੁ ਪੈਸਾ ਚਾਹੀਦਾ ਸੀਗਾ ਪਾਰਕ ਦੀ ਉਸਾਰੀ ਵਾਸਤੇ ਉਹ ਪੂਰਾ ਹੋ ਗਿਆ। ਪੈਸਾ ਆ ਦੇਖੋ, ਆ ਪੜ੍ਹੋ ਤੁਸੀਂ ਕੀ ਲਿਖਿਆ ਇੱਥੇ। ਆ ਪੈਸਾ 8,32,237 ਰੁਪਈਆ ਸੈਂਕਸ਼ਨ ਹੋ ਗਿਆ ਸੀ। ਇਹ ਸੈਂਕਸ਼ਨਡ ਪੈਸਾ ਹੈ ਮਨਰੇਗਾ ਦਾ, ਸੈਂਟਰ ਸਰਕਾਰ ਦਾ। ਇਹ ਭਗਵੰਤ ਜੀ ਦਾ, ਪੰਜਾਬ ਸਰਕਾਰ ਦਾ ਖਜ਼ਾਨਾ ਨਹੀਂ ਹੈਗਾ। ਤੇ ਇਹਦੇ 'ਚ ਪੰਚਾਇਤੀ ਫੰਡ ਵੀ ਲਾਇਆ ਹੋਇਆ। ਏਸੀ ਪਾਰਕ ਤੇ ਜਿੱਥੇ ਕੰਮ ਸ਼ੁਰੂ ਹੋਇਆ ਪਿਆ ਹੈ, ਮੁਕੰਮਲ ਹੋਣ ਵਾਲਾ ਹੈ, ਉੱਥੇ ਜਾ ਕੇ ਸਾਡੇ ਆਹ ਹੋਣਹਾਰ ਬੀਬਾ ਜੀ ਜਾ ਕੇ ਆਹ ਰੱਖ ਕੇ ਆ ਜਾਂਦੇ ਆ ਨੀਂਹ ਪੱਥਰ।
ਐਂਡ ਇਹ ਨੀਂਹ ਪੱਥਰ ਕਾਹਦਾ ਰੱਖਿਆ? ਪੰਚਾਇਤ ਘਰ ਦਾ। ਸਰਪੰਚ ਕੌਣ ਹੈ ਪਿੰਡ ਦਾ? ਆਹ ਸਰਪੰਚ ਸਾਹਿਬ ਨੇ ਪਿੰਡ ਦੇ। ਸਰਪੰਚ ਸਾਹਿਬ ਕਹਿੰਦੇ ਕਿ ਮੈਨੂੰ ਪੰਚਾਇਤ ਘਰ ਦੀ ਲੋੜ ਨਹੀਂ ਹੈਗੀ। ਆਹ ਬੀਬਾ ਜੀ ਕਹਿੰਦੀ ਹੈ ਕਿ ਮੈਨੂੰ ਪੰਚਾਇਤ ਘਰ ਦੀ ਲੋੜ ਹੈਗੀ ਆ। ਪਿੰਡ ਦੇ ਜਿਹੜੇ ਆਮ ਲੋਕ ਹੈ, ਉਹ ਕਹਿੰਦੇ ਆ ਕਿ ਸਾਨੂੰ ਪੰਚਾਇਤ ਘਰ ਦੀ ਲੋੜ ਨਹੀਂ ਹੈਗੀ, ਸਾਨੂੰ ਪਾਰਕ ਦੀ ਲੋੜ ਹੈ। ਪਾਰਕ ਮਨਜ਼ੂਰ ਹੋਇਆ ਪਿਆ, ਕੰਮ ਉੱਥੇ ਮੁਕੰਮਲ ਹੋਣ ਵਾਲਾ, ਉੱਥੇ ਖੜ ਕੇ ਆ ਜਾ ਕੇ ਰੱਖ ਕੇ ਆ ਗਏ। ਹੁਣ ਦੱਸੋ, ਇਹ ਮੂਰਖਤਾ ਨਹੀਂ ਤਾਂ ਹੋਰ ਕੀ ਆ? 300 ਪੁਲਿਸ ਮੁਲਾਜ਼ਮ, ਜੇ ਤੁਹਾਨੂੰ ਪਤਾ ਹੈ ਕਿ ਤੁਸੀਂ ਕੋਈ ਗਲਤ ਕੰਮ ਕਰਨ ਜਾ ਰਹੇ ਹੋ, ਫਿਰ ਤੁਹਾਨੂੰ ਫੋਰਸ ਦੀ ਲੋੜ ਪੈਣੀ ਪੈਣੀ ਹੈ। ਫਰਜ਼ ਕਰੋ ਮੈਂ ਤੁਹਾਡੇ ਪਿੰਡ ਆ ਕੇ ਕਿਸੇ ਦਾ ਜਲੂਸ ਕੱਢਣ ਲੱਗ ਜਾਂ ਝੂਠਾ, ਮੈਨੂੰ ਪਤਾ ਹੋਣਾ ਕਿ ਮੈਨੂੰ ਨਾਲ ਆਪ ਦੇ ਮੁਲਾਜ਼ਮਾਂ ਦੀ ਲੋੜ ਪੈਣੀ ਹੈ। ਕੱਲ੍ਹ ਚੱਕ ਕੇ ਕਿਸੇ ਨੇ ਤੁਹਾਡੇ ਪਿੰਡ ਤੇ ਮੈਨੂੰ ਚਪੇੜ ਮਾਰਤੀ ਤੇ ਚੰਗਾ ਥੋੜ੍ਹੀ ਨਾ ਲੱਗੂਗਾ। ਹੁਣ ਇਹ ਚਪੇੜਾਂ ਖਾਣ ਵਾਲੇ ਕੰਮ ਕਰ ਰਹੇ ਆ। ਆਹ ਦੇਖੋ, ਇਹਨਾਂ ਚੀਜ਼ਾਂ ਤੇ ਉਤਰੇ ਹੋਏ ਆ। ਮਤਲਬ ਸ਼ਰਮ ਆਉਣੀ ਚਾਹੀਦੀ ਹੈ। ਮੈਂ ਬੀਬਾ ਜੀ ਨੂੰ ਬੇਨਤੀ ਕਰਦਾ ਕਿ ਬੀਬਾ ਜੀ, ਭਵਾਨੀਗੜ੍ਹ 'ਚ ਮੈਂ ਤੁਹਾਨੂੰ ਲਿਸਟ ਦਊਂਗਾ, 66 ਪਿੰਡਾਂ ਵਿੱਚੋਂ 50 ਤੋਂ ਵੱਧ ਪਿੰਡਾਂ, 52 ਪਿੰਡਾਂ 'ਚ ਅਸੀਂ ਸਾਰੇ ਕੰਮ ਮੁਕੰਮਲ ਕਰ ਚੁੱਕੇ ਹਾਂ। ਇਹ ਸਾਰੇ ਪਿੰਡਾਂ ਦੀ ਲਿਸਟ ਹੈ, ਕਿੱਥੇ ਕੀ ਕੀਤਾ, ਕਿਹੜੇ ਕਿਹੜੇ ਪਿੰਡਾਂ 'ਚ ਕੁਝ ਨਹੀਂ ਕੀਤਾ, ਉਹ ਵੀ ਲਿਖਿਆ ਹੋਇਆ ਕਿ।
ਮਾਨ ਸਰਕਾਰ ਹੈ ਜਿਹੜੀ, ਆਪ ਸਰਕਾਰ ਹੈ, ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਲੈ ਕੇ ਜਿਹੜੀ ਵਚਨਬੱਧ ਹੈ। ਔਰ ਇਸ ਨਗਰ 'ਚ ਜਦੋਂ ਵੀ ਆਉਂਦੇ ਸੀ ਤਾਂ ਹਮੇਸ਼ਾ ਡਿਮਾਂਡ ਰਹਿੰਦੀ ਸੀ ਕਿ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੂੰ ਕੋਈ ਵੀ ਛੋਟੇ ਮੋਟੇ ਕੋਈ ਪ੍ਰੋਗਰਾਮ ਕਰਨਾ, ਕੁਝ ਵੀ ਕਰਨਾ ਤਾਂ ਉਹਨਾਂ ਨੂੰ ਬੜੀ ਦਿੱਕਤ ਸੀਗੀ ਤੇ ਭਵਾਨੀਗੜ੍ਹ ਤੋਂ ਹਟ ਕੇ ਜਿਹੜਾ ਪਿੰਡ ਆ ਜਾਂਦਾ, ਸੋ ਉਹਨਾਂ ਦੇ ਲਈ ਬੜੀ ਦਿੱਕਤ ਸੀ। ਸੋ ਉਸ ਦੇ ਲਈ ਜਿਹੜਾ ਅਸੀਂ ਨੇ ਇੱਕ ਕਮਿਊਨਿਟੀ ਪੈਲਸ, ਜਿਹੜਾ ਤੁਸੀਂ ਹਾਲ ਕਹਿ ਲਓ ਜਾਂ ਇਹਨੂੰ ਮੈਰਿਜ ਪੈਲਸ ਦੀ ਤਰ੍ਹਾਂ, ਜਿੱਦਾਂ ਵੀ ਲੋਕ ਜਿਹੜਾ ਇਹਨੂੰ ਵਰਤਣ ਚਾਹੁੰਦੇ ਨੇ, ਇਹਨੂੰ ਵਰਤ ਸਕਦੇ ਨੇ। ਤਕਰੀਬਨ 40 ਕੁ ਲੱਖ ਦੀ ਲਾਗਤ ਦੇ ਨਾਲ 50 ਬਾਏ 32 ਦਾ ਜਿਹੜਾ ਹਾਲ ਬਣਨਾ, ਜਿਹਦੇ 'ਚ ਤਕਰੀਬਨ 200 ਬੰਦਾ ਜਿਹੜਾ ਚੇਅਰ ਲਾ ਕੇ ਬੈਠ ਸਕਦਾ। ਉਹਦੇ ਨਾਲ ਹੀ ਕਿਚਨ ਹੈ ਅਟੈਚ, ਜਿਹੜਾ ਰੂਮ ਹੈ, ਇੱਕ ਕਮਰਾ ਹੋਊਗਾ, ਬਾਥਰੂਮ ਹੋਣਗੇ ਔਰ ਬੜਾ ਸੋਹਣਾ ਇੱਕ ਜਿਹੜੀ ਇਹਨੂੰ ਬਿਲਡਿੰਗ ਨੂੰ, ਸ਼ਾਨਦਾਰ ਜਿਹੜੀ ਬਿਲਡਿੰਗ ਆ ਉਹ ਬਣਾ ਕੇ ਜਿਹੜੀ ਲੋਕਾਂ ਨੂੰ ਦੇਵਾਂਗੇ। ਔਰ ਇਹਦੇ ਨਾਲ ਹੋਰ ਵੀ ਜਿਹੜਾ ਚਾਹੇ ਨਾਲ ਜਿਹੜੀ ਜਗ੍ਹਾ ਬਚੂਗੀ ਉਹਦੇ ਵਿੱਚ ਪਾਰਕ ਡਿਵੈਲਪ ਕਰ ਲਾਂਗੇ, ਚਾਹੇ ਬਾਹਰ ਸ਼ੈੱਡ ਦੀ ਜਿਹੜੀ ਲੋੜ ਪੈਣੀ ਹੈ, ਕਿਉਂ ਕਿਸੇ ਨੇ ਕੋਈ ਦੁੱਖ ਸੁੱਖ ਦਾ ਕੋਈ ਪ੍ਰੋਗਰਾਮ ਕਰਨਾ ਤਾਂ ਬਾਹਰ ਕੋਈ ਦੋ ਹਲਵਾਈ ਬਿਠਾਉਣੇ ਆ ਤਾਂ ਉਹਦੇ ਲਈ ਉਹਨਾਂ ਨੂੰ ਸ਼ੈੱਡ ਦੀ ਲੋੜ ਆ। ਸੋ ਜਿਵੇਂ ਜਿਵੇਂ ਉਹਨਾਂ ਦੀ ਰਿਕੁਆਇਰਮੈਂਟ ਹੋਊਗੀ, ਉਹਨੂੰ ਸਾਰਾ ਇੱਕ ਕੰਪਲੀਟ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਕਰਕੇ ਉਹ ਅਸੀਂ ਦੇਵਾਂਗੇ।
ਤੇ ਸੈਂਟਰ ਦੇ ਸਾਰੇ
ਤੇ ਬਕਾਇਦਾ ਨੇ ਉਹ ਕਹਿੰਦੇ ਵੀ ਆਪਣਾ ਵਿਰੋਧ ਕਰ ਰਹੇ ਨੇ ਵੀ ਡੀਐਸਪੀ ਸਾਹਿਬ ਉਹਨਾਂ ਜਾ ਕੇ ਨਜ਼ਰਬੰਦ ਕੀਤਾ ਤੇ ਦੋਸ਼ ਲਾਏ ਨੇ, ਕਿਵੇਂ ਦੇਖਦੇ?
ਨਹੀਂ, ਮੇਰੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈ। ਦੇਖੋ, ਮੈਂ ਕਿਉਂਕਿ ਸਾਰੀ ਪੰਚਾਇਤ ਆਪਣੀ ਆ ਔਰ ਸਾਰਿਆਂ ਨੇ ਮੇਰਾ ਸਾਥ ਦਿੱਤਾ ਤੇ ਕੱਲ ਵੀ ਮੇਰੀ ਸਰਪੰਚ ਸਾਹਿਬ ਨਾਲ ਸਾਡੀ ਫੋਨ ਤੇ ਵੀ ਗੱਲਬਾਤ ਹੋਈ ਹੈ ਤੇ ਬਕਾਇਦਾ ਮੇਰੇ ਆਫਿਸ ਦੇ ਰਾਹੀਂ, ਪ੍ਰਸ਼ਾਸਨ ਦੇ ਰਾਹੀਂ ਵੀ ਸੱਦਾ ਲੱਗਿਆ ਹੋਇਆ ਤੇ ਲੋਕਾਂ ਦੀ ਜਿਹੜੀ ਮੰਗ ਆ, ਲੋਕਾਂ ਦੀ ਮੰਗ ਪੂਰਾ ਕਰਨਾ ਹੈ। ਕਿਸੇ ਨੂੰ ਵੀ
ਇਹ ਕਹਿੰਦੇ ਨੇ ਵੀ ਇਹ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਪਹਿਲਾਂ ਇਹ ਜਿਹੜਾ।
ਇਹ ਮੇਰੇ ਕੋਲ ਗੱਲ ਆਈ ਸੀਗੀ ਕੱਲ ਇਸੇ ਵਿਸ਼ੇ ਤੇ, ਜਿਹੜਾ ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ ਤਾਂ ਉਹਨਾਂ ਨੇ ਵੀ ਮੈਨੂੰ ਮਨਾ ਕੀਤਾ ਕਿ ਕੋਈ ਵੀ ਐਮਪੀ ਲੈਂਡ ਦੀ ਕੋਈ ਗ੍ਰਾਂਟ ਐ ਸੱਚ ਨਹੀਂ ਆਈ ਹੋਈ ਤੇ ਪ੍ਰਸ਼ਾਸਨ ਨੇ ਵੀ ਜਿਹੜਾ ਚੈੱਕ ਕੀਤਾ, ਕੋਈ ਵੀ ਸੈਂਕਸ਼ਨ ਲੈਟਰ ਉਹਨਾਂ ਦੇ ਕੋਲ ਹੈਗੀ ਆ, ਕੋਈ ਫੰਡ ਉਹਨਾਂ ਦੇ ਜਿਹੜੇ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਐਮਪੀ ਸਾਹਿਬ ਵੱਲੋਂ ਜਿਹੜੇ ਕੋਈ ਫੰਡ ਆਏ ਹੋਏ ਨੇ, ਤਾਂ ਕੋਈ ਲੈਟਰ ਦਿਖਾ ਦਿੱਤੀ ਜਾਵੇ ਕਿ ਕਿਸ ਪਰਪਸ ਦੇ ਲਈ, ਕਿੱਥੇ ਦੇ ਲਈ ਫੰਡ ਆਏ ਨੇ। ਤਾਂ ਮੇਰੇ ਕੋਲ ਤਾਂ ਕੱਲ੍ਹ ਦੇ ਅਸੀਂ ਪੁੱਛਿਆ ਵੀ ਉਹਨਾਂ ਨੂੰ, ਕਈ ਜਣਿਆਂ ਨੂੰ ਹੋਰ ਵੀ ਪੁੱਛਿਆ ਕਿ ਭਾਈ ਸਾਨੂੰ ਕੋਈ ਲੈਟਰ ਹੈਗੀ ਆ ਤਾਂ ਦੇ ਦਿਓ, ਕਿਉਂਕਿ ਅਸੀਂ ਕੋਈ ਵੀ ਕੰਮ ਅਸੀਂ ਕਿਸੇ ਵੈਰ ਵਿਰੋਧ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਔਰ ਮੈਨੂੰ ਜੋ ਲੋਕਾਂ ਨੇ, ਹਲਕੇ ਦੇ ਲੋਕਾਂ ਨੇ, ਇਸ ਨਗਰ ਦੇ ਲੋਕਾਂ ਨੇ ਮਾਣ ਦਿੱਤਾ, ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੇਰਾ ਸਾਥ ਦਿੱਤਾ ਸੀ। ਸੋ ਮੈਂ ਸਾਰਿਆਂ ਦਾ ਸਤਿਕਾਰ ਕਰਦੀ ਹਾਂ। ਸੋ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਹੈ।
ਨਹੀਂ, ਤੁਹਾਨੂੰ ਲੱਗਦਾ ਨਜ਼ਰਬੰਦ ਕੀਤਾ?
ਕੋਈ ਲੱਗਦਾ ਇੱਥੇ ਨਜ਼ਰਬੰਦ? ਆਪਾਂ ਬੈਠੇ, ਤੁਸੀਂ ਵੀ ਕੋਲ ਹੀ ਬੈਠੇ ਜੇ।
ਨਹੀਂ, ਇੱਕ ਮਿੰਟ, ਅਸੀਂ ਦੋ ਜਣੇ ਆ ਤੇ ਇਹ ਘਰ ਦੇ ਬੰਦੇ 10-15 ਨੇ, ਕਿ ਦੋ ਬੰਦੇ ਆ, ਇੱਕ ਜ਼ਿੰਮੇਵਾਰ ਅਫਸਰ ਆ।
ਨਹੀਂ, ਬਾਹਰ ਵੀ ਪੁਲਿਸ ਬਾਹਰ ਵੀ ਨੇ।
ਨਹੀਂ, ਉਹ ਤਾਂ ਦੇਖੋ, ਨਹੀਂ, ਉਹ ਸਾਡੇ ਮੁਲਾਜ਼ਮ ਸਾਡੇ ਨਾਲ ਵੈਸੇ ਆਏ ਨੇ, ਵਿਚਾਰਿਆਂ ਨੂੰ ਕੋਈ ਜਾ ਕੇ ਪੁੱਛ ਲਓ ਵੀ ਇਹਨਾਂ ਨੂੰ ਸਰ ਜੀ ਆਏ ਨੇ, ਕੋਈ ਘਰੋਂ ਬਾਹਰ ਜਾ ਰਿਹਾ ਜਾਂ ਅੰਦਰ ਜਾ ਰਿਹਾ, ਤੁਸੀਂ ਪਤਾ ਕਰ ਸਕਦੇ ਕਿਸੇ ਨੂੰ ਰੋਕਿਆ ਸੀ?
ਪੁਲਿਸ ਘਰ ਦੇ ਬਾਹਰ ਵੀ ਗੇਟ ਤੇ ਵੀ ਖੜੇ ਤਿੰਨ ਬੰਦੇ।
ਨਹੀਂ, ਉਦਘਾਟਨ ਵਾਲੀ ਜਗ੍ਹਾ ਵੀ ਪੂਰੀ ਛਾਉਣੀ ਤਬਦੀਲ ਕਰੀ ਹੈ, ਕਾਫੀ ਮੁਲਾਜ਼ਮ ਆਏ ਨੇ ਜੀ, ਉੱਥੇ ਵੀ ਸੁਰੱਖਿਆ ਲੈ ਕੇ ਬਹੁਤ ਸਖਤ ਪ੍ਰਬੰਧ ਕੀਤੇ ਗਏ ਨੇ ਤੁਹਾਡੇ ਕੋਲ।
ਬਿਲਕੁਲ ਨਹੀਂ ਰੋਕਿਆ ਹੈਗਾ। ਦੇਖੋ, ਇਹ ਸਾਡਾ ਸਿਕਿਉਰਿਟੀ ਪ੍ਰੋਗਰਾਮ ਛਪਦਾ ਜਦੋਂ ਜਿਸ ਕੋਈ ਹਾਲਾਤ ਇੱਦਾਂ ਦੇ ਹੁੰਦੇ ਨੇ ਜਾਂ ਤਰ੍ਹਾਂ ਦੇ ਲੋਕ ਅਫਵਾਹ ਜ਼ਿਆਦਾ ਫੈਲਾ ਦਿੰਦੇ ਨੇ, ਉਹਦੇ ਨਜ਼ਰ ਜਿਹੜਾ ਲਾਅ ਐਂਡ ਆਰਡਰ ਰੱਖਣਾ ਸਾਡੀ ਡਿਊਟੀ ਹੈ।
ਓਕੇ।
ਔਰ ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਵਿੱਚ ਜਿਹੜਾ ਇੱਥੇ ਕਮਿਊਨਿਟੀ ਸੈਂਟਰ ਬਣਿਆ ਹੋਇਆ ਪਿੰਡ ਵਿੱਚ, ਪਿੰਡ ਭੱਟੀ ਵੱਲ ਕਲਾਂ ਦੇ ਵਿੱਚ, ਇੱਥੇ ਜਿਹੜਾ ਗਰੀਬ ਲੋਕ ਆਪਣੇ ਪ੍ਰੋਗਰਾਮ ਕਰਦੇ ਨੇ, ਪਰ ਨਰਿੰਦਰ ਕੌਰ ਭਰਾਜ ਦੇ ਵੱਲੋਂ ਪੰਚਾਇਤੀ ਘਰ ਦਾ ਨੀਂਹ ਪੱਥਰ ਰੱਖਿਆ ਗਿਆ। 40 ਲੱਖ ਰੁਪਏ ਦੀ ਬਾਬਤ ਦੇ ਨਾਲ ਇੱਥੇ ਜਿਹੜਾ ਪੰਚਾਇਤੀ ਘਰ ਬਣੇਗਾ, ਪਰ ਜਿਸ ਨੂੰ ਲੈ ਕੇ ਪਿੰਡ ਦੇ ਵਾਸੀ ਨਾਰਾਜ਼ ਨੇ ਤੇ ਇਸ ਦਾ ਵਿਰੋਧ ਕਰ ਰਹੇ ਨੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਨੀਂਹ ਪੱਥਰ ਰੱਖਿਆ ਗਿਆ, ਉਹਨਾਂ ਦੇ ਵਰਕਰ ਖੁਸ਼ ਨੇ, ਜਿਸ ਨੂੰ ਲੈ ਕੇ ਵਿਵਾਦ ਵੱਧ ਵੀ ਰਿਹਾ ਹੈ ਤੇ ਇਸ ਤੇ ਪੁਲਿਸ ਨੇ ਆਪਣਾ ਜਿਹੜਾ ਪੱਖ ਵੀ ਰੱਖਿਆ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾਵੇਗੀ, ਪਰ ਪਿੰਡ ਦੇ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ।